ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਸਿਪਾਹੀ ਨੇ ਜ਼ਬਰਦਸਤੀ ਕਿਸੇ ਕਿਸਾਨ ਦੀ ਜ਼ਮੀਨ ਉੱਤੇ ਕਬਜ਼ਾ ਕਰ ਲਿਆ ਤੇ ਉਹ ਕਿਸਾਨ ਆਪਣੇ ਹੱਕ ਲੈਣ ਲਈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਦਰਬਾਰ ਵਿੱਚ ਜਾ ਕੇ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਾਰੀ ਗੱਲਬਾਤ ਦੱਸੀ ਤੇ ਦਰਬਾਰ ਅੰਦਰ ਜੋ ਦਰਬਾਰੀ ਬੈਠੇ ਸੀ, ਉੱਥੇ ਸ਼ਾਂਤੀ ਛਾ ਗਈ, ਇੱਕਦਮ ਚੁੱਪ ਹੋ ਗਏ ਉਹ ਕਿ ਹੁਣ ਮਹਾਰਾਜਾ ਰਣਜੀਤ ਸਿੰਘ ਕੀ ਕਰਨਗੇ, ਕਿ ਉਹ ਆਪਣੇ ਸਿਪਾਹੀ ਦੇ ਹੱਕ ਵਿੱਚ ਹੀ ਫੈਸਲਾ ਸੁਣਾਉਣਗੇ। ਪਰ ਮਹਾਰਾਜਾ ਰਣਜੀਤ ਸਿੰਘ ਨੇ ਇੱਦਾਂ ਨਹੀਂ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਤੁਰੰਤ ਬਾਕੀ ਫੌਜਾਂ ਨੂੰ ਜਾਂਚ ਪੜਤਾਲ ਲਈ ਭੇਜਿਆ ਤੇ ਜਦੋਂ ਪਤਾ ਕੀਤਾ ਕਿ ਸੱਚਮੁੱਚ ਹੀ ਉਸ ਸਿਪਾਹੀ ਨੇ ਜ਼ਬਰਦਸਤੀ ਉਸ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕੀਤਾ ਸੀ। ਉਸ ਤੋਂ ਬਾਅਦ ਉਸ ਕਿਸਾਨ ਨੂੰ ਉਸ ਦਾ ਹੱਕ ਦਿੱਤਾ ਗਿਆ, ਜਿੰਨੀ ਜ਼ਮੀਨ ਸੀ ਉਸ ਦੀ ਸਾਰੀ ਉਸ ਨੂੰ ਵਾਪਸ ਕੀਤੀ ਗਈ ਤੇ ਜੋ ਵੀ ਨੁਕਸਾਨ ਹੋਇਆ ਸੀ ਉਸ ਦੀ ਭਰਪਾਈ ਕੀਤੀ ਗਈ। ਜਿਸ ਸਿਪਾਹੀ ਨੇ ਉਸ ਜ਼ਮੀਨ ਉੱਪਰ ਕਬਜ਼ਾ ਕੀਤਾ ਸੀ, ਉਸ ਨੂੰ ਵੀ ਬਣਦੀ ਸਜ਼ਾ ਦਿੱਤੀ ਗਈ। ਮਹਾਰਾਜਾ ਰਣਜੀਤ ਸਿੰਘ ਸੋਚਦੇ ਸੀ ਕਿ ਇਨਸਾਫ ਅੱਗੇ ਕੋਈ ਵੀ ਰਾਜਾ ਜਾਂ ਸਿਪਾਹੀ ਵੱਡਾ ਨਹੀਂ, ਸੱਚ ਤੇ ਹੱਕ ਹੀ ਵੱਡੇ ਨੇ। ਇਹ ਹੁੰਦੀ ਆ ਅਸਲੀ ਇੱਕ ਰਾਜੇ ਦੀ ਆਪਣੀ ਪ੍ਰਜਾ ਪ੍ਰਤੀ ਸੱਚੀ ਤੇ ਸਾਫ਼ ਸੁਥਰੀ ਸੋਚ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਕੀ ਸ਼ਖਸੀਅਤ ਸੀ।